ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਇਸ ਪਿੰਡ ਦੇ ਵਿੱਚ ਲਗਭਗ 15 ਪਿੰਡਾਂ ਦੇ ਲੋਕ ਆ ਕੇ ਇੱਥੇ ਬੱਸ ਦੀ ਵੇਟ ਕਰਦੇ ਆ, ਤਾਂ ਇਸ ਪਿੰਡ ਦੇ ਵਿੱਚ ਬੱਸ ਅੱਡਾ ਜਿਹੜਾ ਬੱਸ ਸਟਾਪੇਜ ਜ਼ਰੂਰ ਹੋਣਾ ਚਾਹੀਦਾ, ਤਾਂ ਕੁਰਸੀਆਂ ਜਿਹੜੀਆਂ ਪੰਚਾਇਤ ਵੱਲੋਂ ਜ਼ਰੂਰ ਲੱਗੀਆਂ ਹੋਣੀਆਂ ਚਾਹੀਦੀਆਂ। ਤਾਂ ਇਹ ਤੁਹਾਨੂੰ ਜਾਣਕਾਰੀ ਦੇ ਦਈਏ ਕਿ 17 ਸਾਲਾਂ ਤੋਂ ਪੰਚਾਇਤਾਂ ਬਣਦੀਆਂ ਆਈਆਂ ਤੇ ਅਜੇ ਤੱਕ ਪਿੰਡ ਵਿੱਚ ਕੁਰਸੀਆਂ ਨਹੀਂ ਪੰਚਾਇਤਾਂ ਨੇ ਕਿਤੇ ਲਵਾਈਆਂ, ਤਾਂ ਇੱਥੇ ਅੱਡੇ ਦੇ ਵਿੱਚ ਕੌਣ ਲਵਾ ਰਿਹਾ? ਔਰ ਇਸ ਪਿੰਡ ਦੇ ਵਿੱਚ ਅਜੇ ਤੱਕ ਲਾਈਟਾਂ ਵੀ ਨਹੀਂ ਆਈਆਂ। ਤਾਂ ਪਿੰਡ ਦੱਸ ਦਈਏ ਕਿ ਪਿੰਡ ਹੈਗਾ ਵਰਸੋਲਾ। ਇਹ ਵਰਸੋਲਾ ਪਿੰਡ ਜ਼ਿਲ੍ਹਾ ਗੁਰਦਾਸਪੁਰ ਦਾ ਹੈ ਔਰ ਗੁਰਦਾਸਪੁਰ ਤੋਂ ਦੋਸਤਪੁਰ ਨੂੰ ਜਾਣ ਵਾਲੀ, ਬਾਰਡਰ ਨੂੰ ਜਾਣ ਵਾਲੀ ਸੜਕ ਦੇ ਉੱਤੇ ਹੈ। ਤੇ ਮੈਂ ਤੁਹਾਨੂੰ ਇਸ ਦੇ ਸਾਹਮਣੇ ਇੱਕ ਸਕੂਲ ਦੀ ਝਲਕ ਵਿਖਾਉਣ ਵਾਸਤੇ ਕੈਮਰਾਮੈਨ ਨੂੰ ਕਹਾਂਗਾ ਕਿ ਉਸ ਤਰਫ ਉਹ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾਣ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਰਸੋਲਾ ਔਰ ਇਸ ਸਕੂਲ ਦੇ ਵਿੱਚ ਕਿੰਨੇ ਬੱਚੇ ਪੜ੍ਹਦੇ ਨੇ, ਤਾਂ ਕਿੰਨੇ ਪੇਰੈਂਟਸ ਆਪਣੇ ਬੱਚਿਆਂ ਦੇ ਕੋਲ ਅਕਸਰ ਹੀ ਆਉਂਦੇ ਹੋਣਗੇ। ਤਾਂ ਉਹਨਾਂ ਵਾਸਤੇ ਜੇ ਇੱਥੇ ਬੱਸ ਦੀ ਵੇਟ ਕਰਨੀ ਹੋ ਜਾਏ ਜਾਂ ਬੱਚਿਆਂ ਨੇ ਸਕੂਲ ਦੇ ਵਿੱਚੋਂ ਜਾਣ ਵਾਸਤੇ ਦੂਸਰੇ ਪਿੰਡਾਂ ਨੂੰ ਬੱਸ ਦੀ ਵੇਟ ਕਰਨੀ ਹੋਵੇ, ਤਾਂ ਤੁਹਾਨੂੰ ਕੋਈ ਵੀ ਇੱਥੇ ਬੱਸ ਸਟਾਪ ਬਣਿਆ ਨਹੀਂ ਨਜ਼ਰ ਆਵੇਗਾ। ਹਰ ਇੱਕ ਦੀ ਆਪਣੀ ਆਪਣੀ ਦੁਕਾਨਦਾਰੀ ਆ, ਤਾਂ ਹਰ ਕੋਈ ਆਪਣੇ ਲਈ ਸੰਦ ਰੱਖ ਕੇ ਬੈਠਾ ਵਾ ਕਿ ਸਾਡਾ ਇੱਥੇ ਗੁਜ਼ਾਰਾ ਚੱਲਦਾ। ਤਾਂ ਪੰਚਾਇਤਾਂ ਦੀ ਗੱਲ ਕਰਦੇ ਆ, ਤਾਂ ਪੰਚਾਇਤਾਂ ਬਹੁਤ ਸਾਰੇ ਪਿੰਡਾਂ ਦੀਆਂ ਅਸੀਂ ਵੇਖੀਆਂ ਕਿ ਜੋ ਆਪ ਮੁਹਾਰੇ ਹੋ ਕੇ ਕੰਮ ਕਰਦੀਆਂ। ਤਾਂ ਇਸ ਪਿੰਡ ਦੀਆਂ ਪੰਚਾਇਤਾਂ ਨੇ 17 ਸਾਲ ਤੋਂ ਰਾਜ ਕਰਿਆ ਤੇ 70 ਸਾਲ ਰਾਜ ਕਰਨ ਤੋਂ ਬਾਅਦ ਅੱਜ ਤੱਕ ਪਿੰਡ ਵਿੱਚ ਇਲੈਕਟ੍ਰੋਨਿਕ ਜਾਂ ਸੋਲਰ ਲਾਈਟਾਂ ਅਜੇ ਤੱਕ ਪਿੰਡ ਵਿੱਚ ਨਹੀਂ ਲੱਗੀਆਂ। ਪਿੰਡ ਵਿੱਚ ਅਜੇ ਤੱਕ ਕੋਈ ਵੀ ਇਸ ਪਿੰਡ ਦੇ ਦੁਆਲੇ ਕੁਰਸੀ ਨਹੀਂ ਲੱਗੀ। ਨਹੀਂ ਤਾਂ ਬਹੁਤ ਸਾਰੇ ਪਿੰਡ ਅਸੀਂ ਵੇਖੇ ਆ ਕਿ ਜਿਨ੍ਹਾਂ ਦੇ ਵਿੱਚ ਕੁਰਸੀਆਂ ਵੀ ਲੱਗੀਆਂ ਹੁੰਦੀਆਂ, ਲਾਈਟਾਂ ਵੀ ਲੱਗੀਆਂ ਹੁੰਦੀਆਂ, ਪਿੰਡ ਦਾ ਸ਼ਿੰਗਾਰ ਵੀ ਬਣਿਆ ਹੁੰਦਾ। ਤਾਂ ਹੁਣ ਕੌਣ-ਕੌਣ ਕਹਿੰਦਾ ਕਿ ਇਸ ਪਿੰਡ ਵਿੱਚ ਸਾਰੀਆਂ ਸਹੂਲਤਾਂ ਨੇ, ਕੌਣ ਕਹਿੰਦਾ ਕਿ ਇਸ ਪਿੰਡ ਵਿੱਚ ਕੁਰਸੀਆਂ ਆਈਆਂ ਸਨ, ਕੌਣ ਕਹਿੰਦਾ ਕਿ ਲਾਈਟਾਂ ਆਈਆਂ ਸਨ, ਅਜੇ ਤੱਕ ਲਾਈਟਾਂ ਨਹੀਂ ਲੱਗੀਆਂ। ਆਈਆਂ ਨਹੀਂ ਆਈਆਂ, ਕੋਈ ਆਪਣੇ ਘਰ ਰੱਖ ਗਿਆ, ਕੋਈ ਖਾ ਗਿਆ, ਉਹਦੇ ਬਾਰੇ ਅਸੀਂ ਜਾਣਕਾਰੀ ਕੋਈ ਨਹੀਂ ਰੱਖਦੇ, ਲੇਕਿਨ ਇਹ ਦੱਸ ਦਈਏ ਕਿ ਪਿੰਡ ਵਿੱਚ ਲੱਗੀਆਂ ਨਹੀਂ। ਪਿੰਡ ਦੇ ਲੋਕ ਪਰੇਸ਼ਾਨ ਕਿੰਨੇ ਨੇ, ਏਰੀਏ ਦੇ ਲੋਕ ਤੰਗ ਕਿੰਨੇ ਨੇ, ਹਰ ਪਿੰਡ ਦੀ ਅਸੀਂ ਤੁਹਾਨੂੰ ਰਿਪੋਰਟ ਦੇਵਾਂਗੇ। ਔਰ ਜੇ ਇਸ ਪਿੰਡ ਵਿੱਚ ਕੋਈ ਸੱਚਾਈ ਜਾਂ ਝੂਠ ਹੈ, ਜੇ ਕੋਈ ਸਾਡੇ ਸੂਤਰਾਂ ਤੋਂ ਵੱਧ ਕੇ ਜਾਂ ਸਾਤੋਂ ਵੱਧ ਕੇ ਜਾਣਦਾ ਤਾਂ ਕਮੈਂਟ ਕਰ ਸਕਦਾ ਕਿ ਇਸ ਪਿੰਡ ਵਿੱਚ ਕੀ ਬਣਿਆ ਤਾਂ ਕੀ ਨਹੀਂ ਬਣਿਆ। ਤਾਂ ਇਸ ਬਾਰੇ ਤੁਸੀਂ ਕਮੈਂਟ ਕਰਨਾ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।